PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਅਯੁੱਧਿਆ ਵਿਖੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰ੍ਹੇਗੰਢ ਸਬਜ਼ੀ ਮੰਡੀ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਅੱਜ ਸਵੇਰੇ ਨਵੀਂ ਸਬਜ਼ੀ ਮੰਡੀ ਗੁਰਦਾਸਪੁਰ ਵਿਖੇ ਪੂਰੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਨਾਲ ਮਨਾਈ ਗਈ। ਇਸ ਸਮਾਗਮ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਆਪਣੇ ਸਾਥੀਆਂ ਨਾਲ ਉਚੇਚੇ ਤੌਰ ਤੇ ਸ਼ਾਮਲ ਹੋ ਕੇ ਭਗਵਾਨ ਸ਼੍ਰੀ ਰਾਮ ਜੀ ਤੋਂ ਅਸ਼ੀਰਵਾਦ ਲਿਆ। ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰ੍ਹੇਗੰਢ ਮੌਕੇ ਸਬਜ਼ੀ ਮੰਡੀ ਯੂਨੀਅਨ ਆੜ੍ਹਤੀ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਸਬਜ਼ੀ ਮੰਡੀ ਵਿਖੇ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੀ ਪੂਰੇ ਵਿਧੀ ਵਿਧਾਨ ਨਾਲ ਪੂਜਾ ਅਰਚਨਾ ਕੀਤੀ ਗਈ, ਜਿਸ ਵਿੱਚ ਸ਼੍ਰੀ ਰਮਨ ਬਹਿਲ ਵੀ ਸ਼ਾਮਲ ਹੋਏ। ਇਸ ਉਪਰੰਤ ਐਸੋਸੀਏਸ਼ਨ ਵੱਲੋਂ ਮੰਡੀ ਵਿੱਚ ਸੰਗਤਾਂ ਲਈ ਅਤੁੱਟ ਲੰਗਰ ਲਗਾਇਆ ਗਿਆ। ਭਗਵਾਨ ਸ਼੍ਰੀ ਰਾਮ ਚੰਦਰ ਜੀ ਦੀ ਅਯੁੱਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਸਾਲ ਪੂਰਾ ਹੋਣ ਤੇ ਸੰਗਤਾਂ ਨੂੰ ਵਧਾਈ ਦਿੰਦੇ ਹੋਏ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਹੀ ਪਾਵਨ ਔਰ ਇਤਿਹਾਸਕ ਦਿਨ ਹੈ। ਇਸ ਮੌਕੇ ਤੇ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ, ਵਪਾਰ ਮੰਡਲ ਗੁਰਦਾਸਪੁਰ ਦੇ ਪ੍ਰਧਾਨ ਸ਼੍ਰੀ ਅਸ਼ੋਕ ਮਹਾਜਨ, ਸ਼੍ਰੀ ਰਵੀ ਮਹਾਜਨ, ਪ੍ਰਧਾਨ ਸਬਜ਼ੀ ਮੰਡੀ ਐਸੋਸੀਏਸ਼ਨ, ਸ਼੍ਰੀ ਕਮਲ ਮਹਾਜਨ, ਚੇਅਰਮੈਨ ਸਬਜ਼ੀ ਮੰਡੀ ਐਸੋਸੀਏਸ਼ਨ, ਵਾਈਸ ਪ੍ਰਧਾਨ ਧਰਮਿੰਦਰ ਕੁਮਾਰ, ਵਰਿੰਦਰ ਕੁਮਾਰ ਮਿੰਟੂ ਸਮੇਤ ਸਬਜ਼ੀ ਮੰਡੀ ਦੇ ਸਮੂਹ ਦੁਕਾਨਦਾਰ ਅਤੇ ਆੜ੍ਹਤੀ, ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ। ਦੇਖੋ ਗੁਰਦਾਸਪੁਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਬੜਾ ਖੁਸ਼ੀ ਔਰ ਪਵਿੱਤਰ ਦਿਨ ਹੈ ਕਿ ਅਯੁੱਧਿਆ ਨਗਰੀ ਦੇ ਵਿੱਚ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪਹਿਲੀ ਸਾਲਗਿਰਹ ਜਿਹੜੀ ਆ, ਅੱਜ ਨਿਊ ਸਬਜ਼ੀ ਮੰਡੀ ਐਸੋਸੀਏਸ਼ਨ ਗੁਰਦਾਸਪੁਰ ਦੇ ਸਾਰੇ ਹੀ ਅਹੁਦੇਦਾਰ, ਉਹਨਾਂ ਦੇ ਆਫਿਸ ਬੇਅਰਰਸ, ਮੈਂਬਰਸ ਵੱਲੋਂ ਅੱਜ ਨਵੀਂ ਸਬਜ਼ੀ ਮੰਡੀ ਵਿੱਚ ਬਹੁਤ ਵਧੀਆ ਤਰੀਕੇ ਨਾਲ ਮਨਾਈ ਗਈ ਆ। ਭਗਵਾਨ ਰਾਮ ਜੀ ਦੀ ਆਰਾਧਨਾ ਪੂਜਾ ਕੀਤੀ ਗਈ ਆ ਔਰ ਅੱਜ ਬਹੁਤ ਵੱਡਾ ਅਥਾਹ ਲੰਗਰ ਜਿਹੜਾ ਉਹ ਸੰਗਤ ਵਾਸਤੇ ਲਾਇਆ ਗਿਆ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਲੰਗਰ ਦੇ ਵਿੱਚ ਹਰ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਪਲਬਧ ਹੈਗੀਆਂ ਨੇ। ਔਰ ਇੱਥੇ ਬਹੁਤ ਸਾਰੇ ਲੋਕ ਜਿਹੜੇ ਵੱਖਰੇ ਵੱਖਰੇ ਪਿੰਡਾਂ ਚੋਂ, ਸ਼ਹਿਰਾਂ ਦੇ ਵਿੱਚੋਂ ਆਉਂਦੇ ਨੇ। ਅੱਜ ਇਸ ਪ੍ਰੋਗਰਾਮ ਨੂੰ ਇੱਕ ਮਹੋਤਸਵ ਦਾ ਰੂਪ ਦਿੱਤਾ ਗਿਆ ਔਰ ਅਸੀਂ ਸਾਰਿਆਂ ਨੇ ਮਿਲ ਕੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲਈ ਪ੍ਰਾਰਥਨਾ ਕੀਤੀ ਹੈ। ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਸਾਡੇ ਸਾਰਿਆਂ ਤੇ, ਇਲਾਕਾ ਵਾਸੀਆਂ ਦੇ ਉੱਪਰ ਬਣੀ ਰਵੇ ਔਰ ਪਰਮੇਸ਼ਵਰ ਕਿਰਪਾ ਕਰੇ, ਸਾਰਿਆਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਸੁਖਰਹਿਣੀਆਂ ਹੋਣ ਤੇ ਆਪਣੇ ਹਰ ਇੱਕ ਦੇ ਮਨਾਂ ਦੀਆਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੋਣ। ਸੋ ਸਾਡੀ ਭਾਰਤ ਦੀ ਅਟੂਟ ਉਹ ਸੰਸਕ੍ਰਿਤੀ ਦਾ ਹਿੱਸਾ ਅੱਜ ਬਹੁਤ ਇਹ ਦਿਨ ਜਿਹੜਾ ਪਿਛਲੇ ਸਾਲ ਮੇਰੇ ਖਿਆਲ 22 ਜਨਵਰੀ ਨੂੰ ਸੀਗਾ ਔਰ ਇਸ ਸਾਲ ਸ਼ੁਕਲ ਪਕਸ਼ ਹੋਣ ਕਰਕੇ 11 ਨੂੰ ਅੱਜ ਆਇਆ ਔਰ ਉਹਦੇ ਨਾਲ ਹੀ ਲੋਹੜੀ ਦਾ ਮਹੋਤਸਵ ਵੀ ਜਿਹੜਾ ਉਹ ਵੀ ਆਇਆ। ਉਹਦੇ ਲਈ ਵੀ ਮੇਰੇ ਵੱਲੋਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕ। ਔਰ ਮੈਂ ਧੰਨਵਾਦੀ ਹਾਂ ਨਵੀਂ ਮੰਡੀ ਐਸੋਸੀਏਸ਼ਨ ਦਾ, ਰਵੀ ਪ੍ਰਧਾਨ ਜੀ ਨੇ, ਕਮਲ ਜੀ ਨੇ, ਧਰਮਿੰਦਰ ਜੀ ਨੇ ਔਰ ਉਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ, ਸਾਡੇ ਉਚੇਚੇ ਤੌਰ ਦੇ ਉੱਪਰ ਇਹ ਸਾਰੀ ਸਬਜ਼ੀ ਮੰਡੀ ਦੀ ਦੇਖ ਰੇਖ ਕਰ ਰਹੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਜੀ, ਉਹ ਵੀ ਅੱਜ ਸਾਡੇ ਵਿੱਚ ਨੇ ਔਰ ਪਾਰਟੀ ਦੇ ਸਾਰੇ ਹੀ ਅਹਿਮ ਰੁਕਨ ਦਰਜਾ ਬਦਰਜਾ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ। ਸੋ ਪਰਮੇਸ਼ਵਰ ਕਿਰਪਾ ਕਰੇ, ਭਗਵਾਨ ਰਾਮ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਬਣਿਆ ਰਵੇ ਔਰ ਇਸੇ ਤਰੀਕੇ ਨਾਲ ਉਹਨਾਂ ਦਾ ਜਿਹੜਾ ਦਿਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੁਸ਼ੀਆਂ ਭਰਿਆ ਮਨਾਉਂਦੇ ਰਹੇ ਔਰ ਇਸੇ ਤਰ੍ਹਾਂ ਸਾਡੇ ਕੰਮਾਂ ਦੇ ਵਿੱਚ ਜਿਹੜੇ ਇੱਥੇ ਲੋਕ ਮਿਹਨਤ ਕਰਦੇ ਨੇ, ਉਹਨਾਂ ਵਿੱਚ ਬਰਕਤ ਪਵੇ ਔਰ ਇੱਥੋਂ ਆਈ ਕਮਾਈ ਸੁੱਖ ਦਾ ਕਾਰਨ ਬਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਓਕੇ। ਅੱਜ ਦਾ ਦਿਨ ਜਿਸ ਤਰ੍ਹਾਂ ਸਾਡੇ ਚੇਅਰਮੈਨ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਦੇ ਸ਼੍ਰੀ ਰਮਨ ਬਹਿਲ ਜੀ ਨੇ ਦੱਸਿਆ, ਬੜਾ ਮੁਕੱਦਸ ਦਿਨ ਹੈ, ਕਿਉਂਕਿ ਪ੍ਰਾਣ ਪ੍ਰਤਿਸ਼ਠਾ ਦਾ ਇਹ ਸੈਕੰਡ ਵਰ੍ਹੇਗੰਢ ਹੈ ਔਰ ਸਾਰਾ ਹੀ ਮਾਹੌਲ ਇਸ ਮੰਡੀ ਦਾ ਬਹੁਤ ਰਾਮਮय ਹੋਇਆ ਹੈ। ਰਾਮ ਜੀ ਨੇ ਸਾਨੂੰ ਆਦਰਸ਼ ਦਿੱਤੇ ਹਨ ਔਰ ਕੁਝ ਆਪਣੀ ਲੀਲਾ ਦੇ ਵਿੱਚੋਂ ਸਾਨੂੰ ਕੁਝ ਸੁਨੇਹੇ ਵੀ ਦਿੱਤੇ ਹਨ ਔਰ ਹਰ ਇੱਕ ਮਨੁੱਖ ਦਾ ਇਸ ਦੁਨੀਆ ਦੇ ਵਿੱਚ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਕਦਮ ਚਿੰਨ੍ਹਾਂ ਦੇ ਉੱਪਰ ਚੱਲੀਏ। ਇੱਕ ਹੋਰ ਜਿਹੜਾ ਹੈ ਇਸ ਸਾਲ ਨਵਾਂ ਜਿਹੜਾ 2025 ਦੇ ਵਿੱਚ ਇੱਕ ਬੜਾ ਹੀ ਮਹਾਨ ਦਿਨ ਹੈ, ਜਿਹੜਾ ਕਿ ਸਾਡੇ ਮਹਾ ਜਿਹੜਾ ਪਰਵ ਜਿਹੜਾ ਹੈ ਇਲਾਹਾਬਾਦ ਦੇ ਵਿੱਚ ਮਹਾਕੁੰਭ ਚੱਲ ਰਿਹਾ ਹੈ ਔਰ ਇਸ ਦਾ ਵੀ ਯੋਗ ਜਿਹੜਾ ਹੈ ਉਹ 144 ਸਾਲ ਬਾਅਦ ਜਿਹੜਾ ਹੈ ਉਹ ਆਇਆ ਹੈ। ਤੋ ਮੈਂ ਸਾਰਿਆਂ ਨੂੰ, ਮੰਡੀ ਦੇ ਨਿਵਾਸੀਆਂ ਨੂੰ ਵੀ ਔਰ ਸਾਰੇ ਆਪਣੇ ਪੰਜਾਬ ਦੇ ਨਿਵਾਸੀਆਂ ਨੂੰ, ਦੇਸ਼ ਦੇ ਨਿਵਾਸੀਆਂ ਨੂੰ, ਦੂਰ ਦੁਰੇਡੇ ਜੋ ਵੀ ਸਾਡੇ ਇਸ ਦੇਸ਼ ਦੇ ਨਿਵਾਸੀ ਹਨ, ਉਹਨਾਂ ਨੂੰ ਇਸ ਮੁਕੱਦਸ ਦਿਨ ਤੇ ਉੱਪਰ ਵਧਾਈ ਦੇਣਾ ਹੈ। ਖਾਸ ਕਰਕੇ ਮੈਂ ਪ੍ਰਧਾਨ ਜੀ ਜਿਹੜੇ ਰਵੀ ਨੇ ਇੱਥੇ ਮੰਡੀ ਦੇ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹ ਦੂਸਰੇ ਸਾਲ ਉਹਨਾਂ ਨੇ ਇਹ ਮਹਾਉਤਸਵ ਜਿਹੜਾ ਹੈ ਇਹ ਰਾਮ ਜੀ ਦੇ ਉਪਲਕਸ਼ ਦੇ ਵਿੱਚ ਰੱਖਿਆ ਹੈ। ਜੈ ਸ਼੍ਰੀ ਰਾਮ। ਬਹੁਤ
ਜੀ।
ਅੱਜ ਬਹੁਤ ਹੀ ਪਿਆਰਾ ਦਿਨ, ਬਹੁਤ ਹੀ ਸੁਭਾਗਿਆਸ਼ਾਲੀ ਦਿਨ। ਅੱਜ ਪੌਸ਼ ਸ਼ੁਕਲ ਪਕਸ਼ ਦਵਾਦਸ਼ੀ ਦਾ ਉਹ ਦਿਨ ਜਿਹੜਾ ਮਾੜਾ ਹਿੰਦੂ ਸਨਾਤਨੀ ਧਰਮ 'ਚ ਬੜਾ ਇੱਕ ਮਹੱਤਵਪੂਰਨ ਦਿਨ ਮੰਨਿਆ ਜਾਂਦਾ ਜੀ। ਅੱਜ ਉਹ ਦਿਨ ਜਿਹਨੂੰ ਅਸੀਂ ਸਦੀਆਂ ਤੋਂ ਉਡੀਕ ਰਹੇ ਸੀਗੇ ਤੇ ਅੱਜ ਬੜਾ ਪਿਆਰਾ ਦਿਨ। ਅੱਜ ਰਮਨ ਬਹਿਲ ਸਾਹਿਬ ਨਾਲ ਆ ਕੇ ਇੱਕ ਇਹ ਦਿਨ ਹੋਰ ਵਧੀਆ ਹੋ ਗਿਆ, ਜਦੋਂ ਉੱਠਦੇ ਸਾਰ ਹੀ ਸ਼੍ਰੀ ਰਾਮਚੰਦਰ ਮਹਾਰਾਜ ਦੇ ਪੂਰੇ ਪਰਿਵਾਰ ਦੇ ਦਰਸ਼ਨ ਹੋਏ। ਪੂਰੀ ਮੰਡੀ ਦਾ ਇੰਨਾ ਪਿਆਰ ਸਨਾਤਨ ਧਰਮ ਪ੍ਰਤੀ, ਬੜਾ ਦਿਲ ਜੀ ਰਾਮਮਈ ਵੀ ਹੁੰਦਾ ਪਿਆ ਤੇ ਬੜਾ ਮਜ਼ਾ ਵੀ, ਬਹੁਤ ਆਨੰਦ ਮਹਿਸੂਸ ਕਰ ਰਹੇ ਹਾਂ। ਇਹੋ ਜਿਹਾ ਆਨੰਦ ਜਿਹੜਾ ਨਾ ਪਰਮਾਤਮਾ ਰੋਜ਼ ਦੇ। ਮੇਰੀ ਇੱਕ ਅਪੀਲ ਹੈ ਅੱਜ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਆਉਂਦਾ ਬਣਾਓ ਜੀ ਕਿ ਗੁਰਦਾਸਪੁਰ ਸ਼ਹਿਰ ਜਿਹੜਾ ਨਾ ਅੱਜ ਅਯੋਧਿਆ ਬਣਾ ਲਿਓ ਜੀ। ਅੱਜ ਯਾਤਰਾ ਵੀ ਹੈ ਤੇ ਪੂਰੇ ਸ਼ਹਿਰ ਨੂੰ ਅਪੀਲ ਹੈ ਜੀ, ਅੱਜ ਸਵੇਰੇ ਸਵੇਰੇ ਹੀ ਆ ਗਏ ਆ ਤੇ ਮੇਰੇ ਖਿਆਲ 'ਚ ਤੁਸੀਂ ਇਹ ਚਲਾ ਦੇਣੀ ਹੈ ਹੁਣੇ ਥੋੜ੍ਹੀ ਦੇਰ ਤੱਕ ਰੀਲ ਐਡੀ, ਤੇ ਉਹਦੇ ਨਾਲ ਹੀ ਇੱਕ ਸੰਦੇਸ਼ ਵੀ ਜਾਊਗਾ ਜੀ ਕਿ ਅੱਜ ਸਾਰਾ ਸ਼ਹਿਰ ਇਕੱਠਾ ਹੋਏ ਤੇ ਜਿਹੜੀ ਇਹ ਯਾਤਰਾ ਜਾ ਰਹੀ ਹੈ ਇਹਨੂੰ ਸਫਲ ਕਰੋ ਤੇ ਰਾਮ ਮੇ ਰਾਮ ਰਾਮ, ਜੈ ਸ਼੍ਰੀ ਰਾਮ ਕਰ ਦਿਓ ਪੂਰਾ ਜੀ ਅੱਜ ਦਿਨ। ਜੈ ਸ਼੍ਰੀ ਰਾਮ।
ਅੱਜ ਭਗਵਾਨ ਰਾਮ ਜੀ ਦੇ ਮੰਦਿਰ ਬਣਨ ਤੇ ਪਹਿਲੀ ਵਰਸ਼ਗੰਢ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਸਾਰੀ ਮੰਡੀ ਐਸੋਸੀਏਸ਼ਨ ਵੱਲੋਂ, ਤੇ ਸਾਰੀ ਮੰਡੀ ਐਸੋਸੀਏਸ਼ਨ ਵੱਲੋਂ ਇੱਥੇ ਲੰਗਰ ਲਾਇਆ ਹੋਇਆ ਤੇ ਰਮਨ ਬਹਿਲ ਜੀ ਨੇ ਆ ਕੇ ਇੱਥੇ ਮਤਲਬ ਰਾਮ ਜੀ ਦੀ ਪੂਜਾ ਕੀਤੀ ਹੈ ਤੇ ਉਹਨਾਂ ਦੇ ਮਤਲਬ ਕਿ ਲੰਗਰ ਦੀ ਸ਼ੁਰੂਆਤ ਕੀਤੀ ਹੈ ਤੇ ਮੈਂ ਮੰਡੀ ਦਾ ਸਾਰਾ ਸਹਿਯੋਗ ਦੇ ਰਹੇ ਆ ਤੇ ਸਾਰੇ ਮਤਲਬ ਮੰਡੀ ਦਾ ਕੰਮ ਕਰ ਰਹੇ ਆ। ਤੇ ਇਸ ਕਰਕੇ ਮੈਂ ਸਾਰੀ ਮੰਡੀ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਭਗਵਾਨ ਰਾਮ ਜੀ ਦੇ ਮਤਲਬ ਮੰਦਰ ਦੇ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਰਮਨ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਤਲਬ ਕਿ ਮੰਡੀ 'ਚ ਆ ਕੇ ਬੜਾ ਸਹਿਯੋਗ ਕਰਨ ਦੇ ਆ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰਿਆਂ ਨੂੰ ਰਾਮ ਜੀ ਦੇ ਇਸ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਦੱਸ ਦਿਓ ਕੀ ਨਾਮ ਆ ਤੇ ਅੱਜ ਦੇ ਬਾਰੇ ਦੱਸ ਦਿਓ।
ਮੈਂ ਰਵੀ ਮਹਾਜਨ, ਸਬਜ਼ੀ ਮੰਡੀ ਐਸੋਸੀਏਸ਼ਨ ਪ੍ਰਧਾਨ। ਮੈਂ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਅੱਜ ਪਹਿਲੀ ਸਾਲਗਿਰਹ ਜਿਹੜੀ ਆਪਾਂ ਸਬਜ਼ੀ ਮੰਡੀ ਐਸੋਸੀਏਸ਼ਨ ਨਾਲ ਮਿਲ ਕੇ ਮਨਾਈ ਆ, ਉਹਨਾਂ ਦੇ ਅਯੋਧਿਆ ਬਿਰਾਜਮਾਨ ਹੋਣ ਤੇ ਅੱਜ ਉਸ ਖੁਸ਼ੀ ਆਪਾਂ ਮਨਾ ਰਹੇ ਹਾਂ। ਤੇ ਉਸ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਮਨ ਬਹਿਲ ਜੀ, ਜੋ ਹੈਲਥ ਡਿਪਾਰਟਮੈਂਟ ਸਿਸਟਮ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੇ ਆ ਕੇ ਸਾਨੂੰ ਆਸ਼ੀਰਵਾਦ ਦਿੱਤਾ ਵਾ। ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਔਰ ਜੋ ਵੀ ਸਾਡੀ ਸਬਜ਼ੀ ਮੰਡੀ ਐਸੋਸੀਏਸ਼ਨ ਆ, ਬੜੀ ਰਲ ਮਿਲ ਕੇ ਸਾਰੇ ਕੰਮ ਨੂੰ ਚਲਾਉਂਦੀ ਪਈ ਆ। ਪਿਛਲੇ ਸਾਲ ਵੀ ਆਪਾਂ ਸ਼ੁਰੂ ਕੀਤਾ ਸੀ, ਇਸ ਸਾਲ ਵੀ ਦੂਜੀ ਵਾਰੀ ਕੀਤਾ ਵਾ। ਤੇ ਉਹਨਾਂ ਦੇ ਨਾਲ ਹੀ ਆਪਾਂ ਲੋਹੜੀ ਦਾ ਵੀ ਜਿਹੜਾ ਆਪਣਾ ਸ਼ਗਨ ਉਹ ਵੀ ਨਾਲ ਹੀ ਕਰਤਾ। ਬਹਿਲ ਸਾਹਿਬ ਨੇ ਸਾਨੂੰ ਆਸ਼ੀਰਵਾਦ ਦਿੱਤਾ ਔਰ ਸਾਡੀ ਸਬਜ਼ੀ ਮੰਡੀ ਵਾਸਤੇ ਜਿਹੜੇ ਬੜੇ ਚਿਰ ਦੇ ਪੁਰਾਣੇ ਅਧੂਰੇ ਕੰਮ ਸੀ, ਜੋ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ, ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾ ਕੇ ਉਹ ਵੀ ਕੰਮ ਚੰਦ ਦਿਨਾਂ ਵਿੱਚ, ਚੰਦ ਟਾਈਮ 'ਚ ਇਹਨਾਂ ਸ਼ੁਰੂ ਕਰ ਦੇਣਾ, ਸਾਨੂੰ ਉਹਨਾਂ ਨੇ ਦੱਸਤਾ। ਅਸੀਂ ਇਹ ਲੀਕ ਨਹੀਂ ਕਰਨਾ ਚਾਹੁੰਦੇ। ਬਾਕੀ ਜੋ ਵੀ ਸਾਡੀ ਡਿਮਾਂਡ ਸਬਜ਼ੀ ਮੰਡੀ ਦੀ ਹੈ ਨਾ, ਬਹੁਤ ਬੜੇ ਜ਼ੋਰ ਲਾ ਕੇ ਡਿਮਾਂਡ ਪੂਰੀ ਕੀਤੀ। ਅਸੀਂ ਇਹਨਾਂ ਦਾ ਬਹੁਤ ਦਿਲੋਂ, ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਨੇ ਆ ਔਰ ਸਾਰੀ ਮੰਡੀ ਐਸੋਸੀਏਸ਼ਨ ਇਹਨਾਂ ਨਾਲ ਦਿਲੋਂ ਖੁਸ਼ ਆ। ਅਸੀਂ ਭਗਵਾਨ ਰਾਮ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਨੇ ਵੀ ਇਹਨਾਂ ਉੱਪਰ ਹੱਥ ਆਪਣਾ ਆਸ਼ੀਰਵਾਦ ਬਣਾਏ ਰੱਖਣ ਤਾਂ ਕਿ ਇਹ ਤਰੱਕੀਆਂ ਕਰਨ, ਉੱਚੀਆਂ ਬੁਲੰਦੀਆਂ ਜਾਣ ਤੇ ਸਾਨੂੰ ਆਪਣਾ ਆਸ਼ੀਰਵਾਦ ਦਿੰਦੇ ਰਹਿਣ। ਇਹਨਾਂ ਸ਼ਬਦਾਂ ਨਾਲ ਮੈਂ ਸਾਰੀ ਮੰਡੀ ਐਸੋਸੀਏਸ਼ਨ ਵੱਲੋਂ ਸ਼੍ਰੀ ਰਾਮਚੰਦਰ ਭਗਵਾਨ ਜੀ ਦਾ ਔਰ ਰਮਨ ਬਹਿਲ ਜੀ ਦਾ ਧੰਨਵਾਦ ਕਰਨਾ। ਜੈ ਸ਼੍ਰੀ ਰਾਮ।